ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡੇ? ਮੈਂ ਤੁਹਾਡਾ ਸੀਪਾ ਬਰਾੜ, ਭਗਤਾ ਮੋਟਰ ਬਠਿੰਡਾ। ਸਾਡੇ ਕੋਲੇ ਆਈ ਟਨ ਆ ਗਈ ਹੈ ਬਾਈ। ਇੱਕ ਤਾਂ ਆਹ ਸਾਹਮਣੇ ਜਿਹੜਾ ਫੈਂਡਰ ਦਿਸੀ ਜਾਂਦਾ, ਆਪਾਂ ਇਹ ਕਰਨਾ ਇਹਦਾ। ਇੱਕ ਢੋਲ ਕਰਨਾ ਹੈ, ਅਗਲਾ ਪਿਛਲਾ ਬੰਪਰ ਕਰਨਾ ਹੈ ਤੇ ਇੱਕ ਇਹਦੀ ਬਾਰੀ ਕਰਨੀ ਹੈ। ਤੇ ਸਾਰੀ ਗੱਡੀ ਆਪਾਂ ਰਬਿੰਗ ਪਾਲਿਸ਼ ਕਰਾਂਗੇ। ਬੜੀ ਵਧੀਆ ਗੱਡੀ ਹੈ ਬਾਈ ਇਹ, ਛੋਟੀ ਫੈਮਿਲੀ ਵਾਸਤੇ ਤਾਂ ਬਹੁਤ ਘੈਂਟ ਗੱਡੀ ਹੈ। ਆਹ ਦੇਖੋ, ਆਹ ਆਪਾਂ ਬਾਰੀ ਕਰਨੀ ਹੈ ਇਹਦੀ ਤੇ ਸਾਰੀ ਗੱਡੀ ਓਕੇ ਹੋ ਗਈ ਹੈ। ਹੁਣ ਤੁਹਾਨੂੰ ਫਾਈਨਲ ਲੁੱਕ ਦਿਖਾਈ ਜਾਂਦੇ ਆ ਵੀ ਦੱਸੋ ਕਿਵੇਂ ਲੱਗ ਗਈ। ਠੀਕ ਹੈ ਜੀ, ਆਪਾਂ ਰੰਗ ਮਾਰਤਾ, ਰੰਮੀ ਹੋ ਗਈ ਹੈਗੀ ਤੇ ਟਾਇਰਾਂ ਟੂਰਾਂ ਤੇ ਸਾਰਿਆਂ ਤੇ ਪੂਰਾ ਵਧੀਆ ਸਿਸਟਮ ਹੋ ਗਿਆ ਗਾ। ਤੇ ਹੁਣ ਤੁਹਾਨੂੰ ਫਾਈਨਲ ਜਿਹੜੀ ਦਿਖਾਈ ਜਾਂਦੇ ਆ, ਕਮੀ ਦੱਸੋ ਕੋਈ ਤੁਹਾਨੂੰ ਲੱਗੇ ਤਾਂ ਕੱਢਾਂਗੇ, ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਬਹੁਤ ਘੈਂਟ ਕੰਮ ਹੋਇਆ ਬਾਈ ਇਹਦਾ ਤੇ ਕਸਟਮਰ ਪੂਰਾ ਖੁਸ਼ ਹੋ ਗਿਆ, ਕਹਿੰਦਾ ਵੀ ਠੀਕ ਆ ਯਾਰ ਬਾਈ, ਸਵਾਦ ਆ ਗਿਆ। ਅੱਗੇ ਕਿਸੇ ਨੇ ਅੱਡੋ ਪਾਟੀ ਦੇ ਜਿਹੜਾ ਹੁਣ ਪੱਲਾ ਸੀ, ਅੱਡੋ ਪਾਟੀ ਦੇ ਪੱਲੇ ਕਰਤੇ ਸੀ ਤੇ ਜ਼ੀਰੋ ਜੱਜਮੈਂਟ ਹੋ ਗਈ ਆ। ਤੇ ਪ੍ਰਮਾਤਮਾ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ। ਬਹੁਤ ਤੁਹਾਡਾ ਧੰਨਵਾਦ।